ਹਾਂਜੀ, ਜਿਵੇਂ ਤੁਸੀਂ ਕੱਲ੍ਹ ਵਲੋਗ 'ਚ ਦੇਖਿਆ ਹੋਣਾ, ਕੱਲ੍ਹ ਥੱਲੇ ਵਾਲਾ ਆਪਸ਼ਨ ਦੇਖਿਆ ਤੁਸੀਂ। ਹੁਣ ਆਪਾਂ ਚੱਲਦੇ ਹਾਂ ਜੀ ਉੱਪਰ, ਮੱਥਾ ਟੇਕਣ ਚੱਲਦੇ ਹਾਂ ਮਹਾਰਾਜ ਕੋਲ। ਤੁਸੀਂ ਇੱਕ ਚੀਜ਼ ਦੇਖੋ, ਜਿੱਥੇ ਜਿੱਥੇ ਕਿਸੇ ਨੂੰ ਥਾਂ ਮਿਲੀ ਹੋਈ ਆ, ਉੱਥੇ ਉੱਥੇ ਬੈਠੇ ਆ ਸਾਰੇ, ਚੁਪਹਿਰਾ ਸਾਹਿਬ ਕਰ ਰਹੇ ਆ। ਕੋਈ ਫੋਨ 'ਚ ਦੇਖ ਕੇ ਕਰ ਰਿਹਾ, ਕੋਈ ਗੁਟਕਾ ਸਾਹਿਬ ਲੈ ਕੇ ਕਰ ਰਿਹਾ। ਜਿੱਥੇ ਜਿੱਥੇ ਕਿਸੇ ਨੂੰ ਥਾਂ ਮਿਲੀ ਹੋਈ, ਕਿਸੇ ਨੂੰ ਜਿਹਨਾਂ ਨੂੰ ਮੂੰਹ ਜ਼ੁਬਾਨੀ ਯਾਦ ਹੈ, ਉਹ ਨਾਲ ਨਾਲ ਬੋਲ ਕੇ ਕਰ ਰਹੇ ਆ। ਹਰ ਕੋਈ ਮਤਲਬ ਚੁਪਹਿਰਾ ਸਾਹਿਬ, ਪਤਾ ਨਹੀਂ ਕਿੰਨੀ ਕੁ ਦੁਖੀ ਦੁਨੀਆ ਹੈਗੀ ਆ, ਹੈ ਨਾ। ਆਪਾਂ ਨੂੰ ਆਪਣੇ ਦੁੱਖ ਵੱਡੇ ਲੱਗਦੇ, ਪਰ ਦੁਨੀਆ ਦੁਖੀ ਤੇ ਦੁਖੀ ਪਈ ਹੈ। ਤੇ ਚੱਲਦੇ ਹਾਂ ਜੀ ਹੁਣ ਅੰਦਰ। ਹਰ ਕੋਈ ਲੀਨ ਹੋਇਆ ਵਾ ਚੁਪਹਿਰਾ ਸਾਹਿਬ 'ਚ, ਹਰ ਕੋਈ ਨਾ ਚੁਪਹਿਰਾ ਸਾਹਿਬ 'ਚ ਲੀਨ ਹੋਇਆ ਵਾ, ਚੁਪਹਿਰਾ ਸਾਹਿਬ ਚੱਲ ਰਿਹਾ। ਕਹਿੰਦੇ ਵਾਹਿਗੁਰੂ ਬੋਲ ਕਦੇ ਨਾ ਡੋਲ। ਤੇਰੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ ਮਹਾਰਾਜ, ਮੇਰੀ ਵੀ ਝੋਲੀਆਂ ਭਰ ਦੇ ਖਾਲੀਆਂ। ਹੇ ਸੱਚਿਆ ਪਾਤਸ਼ਾਹ, ਮਿਹਰ ਕਰ। ਝੂਠੇ ਸੱਚੇ ਇਲਜ਼ਾਮਾਂ ਤੋਂ ਤੂੰ ਆਪ ਬਚਾਉਣ ਵਾਲਾ ਹੈ, ਤੂੰ ਆਪ ਪੱਤ ਰੱਖਣ ਵਾਲਾ ਹੈ। ਤੇਰੇ ਅੱਗੇ ਅਰਦਾਸ ਇਸ ਨਿਮਾਣੀ ਦੀ, ਇਸ ਗਰੀਬਣੀ ਦੀ, ਤੂੰ ਹੀ ਬਾਂਹ ਫੜ ਕੇ ਕੱਢਣਾ ਹੈ। ਹੇ ਵਾਹਿਗੁਰੂ, ਤੇਰੀ ਕਿਰਪਾ ਸਦਕੇ ਹੀ ਸਭ ਕੁਝ ਹੋਣਾ ਹੈ।
ਕਰੀਐ ਸ਼ਬਦ ਸੱਚੀ ਤਸਕਾਰੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਤੇ ਮੁਖ ਉਜਲੇ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿਨ
ਇੱਕ ਓੰਕਾਰ ਕਰਤਾ ਪੁਰਖ
ਤੁਸੀਂ ਜਾਣੀ ਜਾਣ।
ਅਕਾਲ
ਚੱਕਿਆ ਜੇ ਸਹਿਜ ਨੇ ਚੱਕਿਆ ਮੇਰੇ ਕੁੜੀ ਨੇ।
ਗੁਰ ਪ੍ਰਸਾਦ।
ਇਹ ਹਲੇ ਪਿੱਛੇ ਆ ਜਾਮ ਖੁਰਦ।
ਆਦਿ ਸੱਚ।
ਸਹੁਰੇ ਸਾਹਿਬ ਦਾ ਪਾਠ ਐਤਵਾਰ ਦੇ ਹੱਥ ਨਾਲ
ਹੈ ਭੀ ਸੱਚ।
ਹੈ। ਵਾਹਿਗੁਰੂ ਜੀ ਕਿਰਪਾ
ਸੋਚੈ ਸੋਚ ਨ ਹੋਵਈ।
ਸਵਾ
ਚੁੱਪੈ ਚੁੱਪ ਨ ਹੋਵਈ। ਭੁਖਿਆ ਭੁਖ ਨ ਉਤਰੀ।
ਜਦੋਂ ਵੀ ਮੈਂ ਆਈ ਤਾਂ ਸਵਾ
ਸਹਸ ਸਿਆਣਪਾ ਲਖ ਹੋਏ। ਤਿਸ ਜਿਆਦਾ ਹੋਈਐ। ਹੁਕਮ ਰਜਾਈ ਚੱਲਣਾ। ਹੁਕਮੀ ਹੋਵਨ ਆਕਾਰ। ਹੁਕਮੀ ਹੋਵਨ ਜੀ। ਹੁਕਮੀ ਉਤਮ ਨੀਚ। ਇਕ ਨਾ ਹੁਕਮੀ ਬਖਸ਼ੀਸ। ਹੁਕਮੈ ਅੰਦਰ ਸਭ ਕੋ। ਨਾਨਕ ਹੁਕਮੈ ਜੇ ਬੁਝੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਗੁਣ ਵਡਿਆਈਐ ਚਾਰ। ਗਾਵੈ ਕੋ ਸਾਰ ਕਰੇ ਤਨ ਖੇਹ। ਗਾਵੈ ਕੋ ਜਾਪੈ ਦਿਸੈ ਦੂਰ।
ਗਾਵੇ ਕੋ ਵੇਖੈ
ਕਥ ਕਥੀ ਨ ਆਵੈ ਤੋਟ।
ਕੋਟ ਕੋਟ।
ਵੇਲਾ ਵੇਲੈ ਵੇਲਣ ਤਾਹੇ।
ਹਾਂਜੀ, ਤੁਸੀਂ ਦੇਖਿਆ ਹੋਣਾ ਕਿੰਨਾ ਦਿਲ ਲੱਗ ਰਿਹਾ ਅੰਦਰ, ਮਤਲਬ ਮਹਾਰਾਜ ਕੋਲ। ਤੇ ਹੁਣ ਚੱਲੇ ਹਾਂ ਜੀ ਨੀਚੇ ਹੇਠਾਂ, ਲੰਗਰ ਛਕਾਂਗੇ ਪਹਿਲਾਂ, ਠੀਕ ਹੈ ਜੀ। ਉਹ ਤੋਂ ਬਾਅਦ ਬੈਠੂੰਗੀ ਫਿਰ ਮੈਂ ਆ ਕੇ ਆਰਾਮ ਨਾਲ, ਫਿਰ ਕਰਾਂਗੇ, ਕਿਉਂਕਿ ਸਵੇਰ ਸਹਿਜ ਨੂੰ ਹੋਇਆ ਵਾ, ਸਹਿਜ ਨੇ ਕੁਛ ਨਹੀਂ ਖਾਧਾ ਤਾ ਸਵੇਰੇ। ਮੈਂ ਚੱਲਾਂ ਨੂੰ ਲੰਗਰ ਛਕਾ ਦਵਾਂ ਇੱਕ ਵਾਰੀ, ਫਿਰ ਨਾ ਆਲਸ ਆ ਜਾਂਦਾ, ਨਿਆਣਾ ਸੋ ਜਾਂਦਾ। ਸਹਿਜ ਦਾ ਗਲਾ ਹੀ ਬਹੁਤ ਕਰਦੇ ਨੇ। ਹਾਂਜੀ, ਮੈਂ ਹੇਠ ਆ ਗਈ। ਦੇਖੋ, ਮੈਂ ਤੁਹਾਨੂੰ ਹੇਠਾਂ ਤੋਂ ਦਿਖਾਉਂਦੀ ਹਾਂ ਅੰਦਰ ਕਿੰਨੀ ਮਤਲਬ ਜਸ ਲੱਗਿਆ ਹੋਇਆ, ਕਿੰਨੇ ਲੀਨ ਹੋਏ ਨੇ ਸਾਰੇ। ਕਿੱਥੇ ਕਿੱਥੇ ਕਿਸੇ ਨੂੰ ਥਾਂ ਮਿਲੀ ਹੋਈ, ਉੱਥੇ ਉੱਥੇ ਬੈਠੇ ਆ ਸਾਰੇ ਤੇ ਮਹਾਰਾਜ ਦੇ ਦਰਸ਼ਨ ਕਰ ਰਹੇ ਆ, ਰੱਜ ਰੱਜ ਕੇ ਰਸ ਮਾਣ ਰਹੇ ਆ ਸੰਗਤਾਂ। ਤੇ ਇਹ ਤੋਂ ਬਾਅਦ ਲੰਗਰ ਛਕਣ ਲੱਗ ਗਏ। ਤੇ ਚੌਲ, ਪ੍ਰਸ਼ਾਦਾ, ਸਬਜ਼ੀ, ਮਟਰ, ਆਲੂ, ਪਨੀਰ ਤੇ ਨਾਲ ਖੀਰ ਸੀਗੀ। ਸਹਿਜ ਤਾਂ ਚੌਲਾਂ ਦੀ ਰਾਣੀ ਹੈ, ਚੌਲਾਂ ਦੀ ਚੌਲ ਖਾਧੇ ਨੇ ਤਾਂ। ਫਿਰ ਖੀਰ ਆਈ ਤੀ, ਖੀਰ ਮਾੜੀ ਮੋਟੀ ਖਾਧੀ ਇਹਨੇ, ਇੰਨੀ ਖਾਸ ਨਹੀਂ ਖਾਧੀ ਹੈਗੀ। ਹਾਂਜੀ, ਇਹ ਤੋਂ ਬਾਅਦ ਲੰਗਰ ਛਕ ਲਿਆ ਆਪਾਂ ਨੇ। ਹੁਣ ਚੱਲੇ ਹਾਂ, ਸਹਿਜ ਵੀ ਚੱਲੀ ਲੈ ਕੇ ਪਲੇਟ ਥਾਲੀ। ਇਹ ਸੇਵਾ ਕਰਿਆ ਕਰੂਗੀ, ਤਾਂ ਸੇਵਾ ਕਰਾਇਆ ਕਰਨੀ ਆ ਮੈਂ ਥੋੜ੍ਹੇ ਟਾਈਮ ਤੱਕ।
ਥੋੜ੍ਹੀ ਜਿਹੀ ਹੋਰ ਵੱਡੇ ਹੋ, ਫਿਰ ਅਸੀਂ ਮਾਇਆ ਦੀ ਸੇਵਾ ਕਰਾਇਆ ਕਰਾਂਗੇ। ਮੇਰਾ ਦਿਲ ਕਰਦਾ, ਪਰ ਟਿਕਦੀ ਨਹੀਂ ਹੈਗੀ ਟਿੱਡੀ ਜੀ, ਕਦੇ ਇੱਧਰ ਭੱਜ ਜਾਂਦੀ, ਕਦੇ ਉੱਧਰ ਭੱਜ ਜਾਂਦੀ ਹੈ। ਮੇਰਾ ਦਿਲ ਕਰਦਾ ਸੀਗਾ ਮੈਂ ਚੱਲ ਮੈਂ ਭਾਂਡੇ ਦੀ ਸੇਵਾ ਲਾ ਲਵਾਂ, ਪਰ ਇਹ ਟਿਕਦੀ ਨਹੀਂ ਹੈਗੀ, ਇੱਕ ਮਿੰਟ ਨਹੀਂ ਟਿਕਦੀ ਇਹ, ਪਤਾ ਨਹੀਂ ਕਿੱਥੇ ਅੱਖੋਂ ਉਹਲੇ ਹੋ ਜਾਵੇ, ਕੋਈ ਚੱਕ ਲੈ ਜਾਵੇ। ਤੁਹਾਨੂੰ ਪਤਾ ਗੁਰਦੁਆਰਾ ਸਾਹਿਬ 'ਚ ਸਾਰੇ ਹੀ ਦੁੱਖ ਨਿਵਾਰਨ ਵੀ ਨਹੀਂ ਆਉਂਦੇ, ਕੁਛ ਤਾਂ ਚੋਰ ਚਕਾਰੂ ਜ਼ਿਆਦਾ ਇੱਥੇ, ਕਿਉਂਕਿ ਸ਼ੱਕ ਨਹੀਂ ਨਾ ਹੁੰਦਾ ਕਿਸੇ ਨੂੰ। ਇੱਥੇ ਹਰ ਕੋਈ ਸੋਚਦਾ ਵੀ ਚੱਲ ਮਹਾਰਾਜ ਕੋਲ ਆਏ ਨੇ ਸਾਰੇ, ਪਰ ਨਹੀਂ, ਚੋਰ ਚਕਾਰੂ ਵੀ ਇੱਥੇ ਫਿਰਦੇ ਆ, ਕਿਆ ਪਤਾ ਲੱਗਦਾ ਕਿਸੇ ਦਾ ਕਿਆ ਭੇਸ ਧਾਰਿਆ ਵਾ ਹੁੰਦਾ ਚੋਰਾਂ ਨੇ। ਹਾਂਜੀ, ਇਹ ਤੋਂ ਬਾਅਦ ਫਿਰ ਲੰਗਰ ਪਾਣੀ ਛਕ ਲਿਆ ਆਪਾਂ ਨੇ, ਹੁਣ ਚੱਲਾਂਗੇ ਹੱਥ ਧੋ ਕੇ ਫਿਰ ਬੈਠਾਂਗੇ ਉੱਥੇ। ਸਹਿਜ ਪਰ ਟਿਕਦੀ ਨਹੀਂ ਹੈਗੀ, ਸਹਿਜ ਨੇ ਇੱਕ ਮਿੰਟ ਨਹੀਂ ਮੈਨੂੰ ਟਿਕਣ ਦਿਆ ਹੈਗਾ, ਇੱਕ ਮਿੰਟ ਅਨੁਸਾਰ ਮੈਨੂੰ ਗੜਾਈ ਪਤਾ ਕਿਆ ਕਰਦੀ ਹੈ ਇਹ, ਜਿਹੜੇ ਛਿੱਤਰ ਖਾਣੇ ਵਾਲੀ ਗੜਾਈ ਕਰਦੀ ਹੈ। ਨਿਆਣਾ ਖੇਲ ਲਵੇ, ਨਿਆਣਾ ਨਿਆਣੇ ਨਾਲ ਖੇਲ ਲਵੇ, ਮਿਲ ਜਾਂਦੇ ਹਮ ਉਮਰ ਛੋਟੇ ਛੋਟੇ ਨਾ, ਇਹਨੇ ਕਰਨੀ ਹੁੰਦੀ ਹੈ ਗੜਾਈ, ਮੇਤੇ ਖਾਣੇ ਹੁੰਦੇ ਨੇ ਛਿੱਤਰ, ਬਸ ਹੋਰ ਕੁਛ ਨਹੀਂ। ਤੇ ਆ ਛਬੀਲ ਕਹਿੰਦੀ ਮੈਂ ਪਾਣੀ ਪੀਣਾ, ਦੇਖਿਓ ਹੁਣ ਇੱਥੇ ਕਿੰਨਾ ਟਾਈਮ ਲਾਊਗੀ ਇੱਥੇ ਬੈਠ ਕੇ ਨਾ ਖਾਸੀ ਟਾਈਮ। ਫਿਰ ਮੈਂ ਕਹਿੰਦੀ ਮੈਂ ਪਾਣੀ ਪੀਣਾ, ਪਾਣੀ ਪੀਣਾ। ਆਹ ਨਾ ਉਹ ਆ ਸ਼ਹੀਦੀ, ਸ਼ਹੀਦੀ ਦੇਗ ਕਹਿੰਦੇ ਜਿਹਨੂੰ, ਉਹ ਆ ਇਹ ਆ ਠੰਡਿਆਈ ਕਹਿੰਦੇ ਉਹੀ ਦੁਬਾਰੇ। ਪੀਤੀ ਨਹੀਂ, ਕਹਿੰਦੀ ਮੈਂ ਪੀਣੀ ਹੈ, ਪੀਤੀ ਹੈ ਨਹੀਂ। ਪੀ ਮਾਈ ਘੁੱਟ ਭਰ ਕੇ ਤਾਂ ਦੇਖ ਮਿੱਠੀ ਪਈ ਹੈ ਨਾ, ਕਹਿੰਦੀ ਮੈਂ ਤਾਂ ਪਿੰਕ ਪਿੰਕ ਪੀਊਂਗੀ, ਇਹਨੇ ਪਿੰਕ ਵਾਲੀ ਪੀਣੀ ਹੈ। ਬਸ ਕਿਆ ਕਹਾਂ, ਫਿਰ ਪੀਊਗੀ ਇਹ, ਇਹੋ ਜਿਹੀ ਖੜੂਗੀ 2 ਘੰਟੇ ਤੱਕ, ਇਹ ਨਹੀਂ ਹਟੂਗੀ ਉੱਥੇ ਤੇ। ਫਿਰ ਇਹਦਾ ਆ ਗਿਆ ਜੀ ਵਾਸ਼ਰੂਮ, ਇਹਨੂੰ ਵਾਸ਼ਰੂਮ ਕਰਾ ਕੇ ਚੱਲੀ ਆ ਹੁਣ। ਕਹਿੰਦੀ ਮੈਂ ਵਾਸ਼ਰੂਮ ਕਰਨਾ, ਵਾਸ਼ਰੂਮ ਕਰਾ ਕੇ ਲਿਆਉਂਦੇ ਹਾਂ ਇਹਨੂੰ। ਲੱਗੇ ਹੋਏ ਸੇਵਾ 'ਚ, ਆਪਣੀ ਆਪਣੀ ਸੇਵਾ ਹਰ ਕੋਈ ਨਿਭਾ ਰਿਹਾ, ਆਪਣਾ ਆਪਣਾ ਕੰਮ ਸਭ ਕਰ ਰਹੇ ਆ। ਦੇਖੋ ਇੱਥੇ ਲੱਸੀ। ਹਾਂਜੀ, ਹੁਣ ਵਾਸ਼ਰੂਮ ਕਰਾ ਲਿਆਂਦਾ ਇਹਨੂੰ, ਇੱਥੇ ਲੱਸੀ ਤੇ ਲੱਗੀ ਹੋਈ ਹੈ ਛਬੀਲ, ਲੱਸੀ ਪਿਲਾ ਰਹੀ ਹਾਂ ਇੱਥੇ। ਹਾਂਜੀ, ਇਸ ਤੋਂ ਬਾਅਦ ਸਹਿਜ ਆ ਗਈ ਇੱਥੇ, ਕਹਿੰਦੀ ਮੈਂ ਪੀਣਾ ਹੈ, ਪਿੰਕ ਪਾਣੀ ਪੀਣਾ ਇਹਨੇ, ਪਿੰਕ ਪਾਣੀ ਕਹਿੰਦੀ ਹੁੰਦੀ ਹੈ, ਪਿੰਕ ਜੂਸ। ਆਹ ਛਬੀਲ ਲੱਗੀ ਹੋਈ ਹੈ, ਦੇਖੀ 2 ਘੰਟੇ ਹੋ ਗਏ ਖੜੀ ਹੈ ਇਹ, ਇਹਨੇ ਮੇਰੇ 2 ਘੰਟੇ ਲਵਾ ਤੇ ਇੱਥੇ ਸਿਪ ਸਿਪ ਕਰਕੇ ਪੀਂਦੀ।
ਸਾਈ ਪੀ ਲੈ ਪੁੱਤ।
ਮੈਂ ਚੱਲ ਤੂੰ ਪੀ ਕੇ ਆਂਦੀ ਜਾਂਦੀ, ਮੈਂ ਚੱਲਦੀ ਹਾਂ ਨਾ। ਦਰਸ਼ਨ ਕਰੋ ਵੀ ਤੁਸੀਂ ਸਾਰੇ ਜਣੇ ਸੋਹਾਣਾ ਸਾਹਿਬ ਗੁਰਦੁਆਰੇ ਦੇ, ਗੁਰਦੁਆਰਾ ਸੋਹਾਣਾ ਸਾਹਿਬ, ਅਮਰ ਸ਼ਹੀਦ ਸੰਤ ਹਨੂੰਮਾਨ ਸਿੰਘ ਜੀ ਮਹਾਰਾਜ, ਸ਼ਹੀਦਾਂ ਦੀ ਧਰਤੀ। ਵਾਹਿਗੁਰੂ ਵਾਹਿਗੁਰੂ।
ਸਾੜੀ ਵਾਲੇ ਬਾਬਾ ਜੀ ਦੀ ਲੱਗੀ ਹੋਈ ਫੋਟੋ ਦੇਖ ਸਕਦੇ ਹੋ ਤੁਸੀਂ। ਤੇ ਸਹਿਜ ਹਲੇ ਵੀ ਖੜੀ ਹੈ, ਤੁਸੀਂ ਦੇਖ ਸਕਦੇ ਹੋ ਖੜੀ ਹੈ ਮੈਡਮ, ਹਲੇ ਵੀ ਸਿਪ ਸਿਪ ਕਰ ਰਹੀ ਹੈ, ਇੱਥੇ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਹਿਜ ਖੜੀ ਹੈ, ਸੇਵਾ ਕਰ ਰਿਹਾ ਹਰ ਕੋਈ ਆਪਣੀ ਆਪਣੀ, ਜਿੰਨਾ ਹੋ ਸਕਦਾ ਉਨਾ ਹਿੱਸਾ ਪਾ ਰਿਹਾ ਸੇਵਾ 'ਚ ਹਰ ਕੋਈ। ਹਾਂਜੀ, ਹੁਣ ਮੈਂ ਆ ਗਈ ਸੀਗੀ ਘਰ। ਆ ਦੇਖੋ ਪਸੀਨੇ ਨਾਲ ਲੱਤ ਪੱਤ। ਆ ਗਈ ਸੀਗੀ ਘਰ ਤੇ ਹੁਣ ਪੀਣੀ ਚਾਹ ਬਣਾ ਕੇ। ਤੁਹਾਨੂੰ ਕਿਵੇਂ ਦਾ ਲੱਗਿਆ ਵਲੋਗ ਦੱਸਿਓ ਲਾਈਕ ਕਮੈਂਟ ਕਰਕੇ। ਸੌਰੀ ਅੱਜ ਮੇਰੇ ਤੋਂ ਜਿਨ੍ਹਾਂ ਦੀ ਲਾਈਵ 'ਚ ਨਹੀਂ ਆ ਹੋਇਆ। ਓਹੋ, ਅੱਜ ਚੁਪਹਿਰਾ ਸਾਹਿਬ ਚੱਲਦਾ ਸੀਗਾ, ਬਹੁਤ ਦਿਲ ਲੱਗਿਆ ਉੱਥੇ। ਮੈਂ ਤਾਂ ਅੱਜ ਹਾਲੇ ਚੌਪਈ ਸਾਹਿਬ ਦੇ ਦੋ ਪਾਠ ਹੋਏ ਸੀਗੇ, ਥੋੜ੍ਹਾ ਜਿਹਾ ਬ੍ਰੇਕ ਮਿਲਿਆ ਉਹਨਾਂ ਨੇ, ਫਿਰ ਰੋਟੀ ਰੂਟੀ ਖਾ ਕੇ ਫਿਰ ਸੁਖਮਨੀ ਸਾਹਿਬ ਦਾ ਪਾਠ। ਤੁਹਾਨੂੰ ਪਤਾ ਹੀ ਹੋਣਾ ਤੁਹਾਨੂੰ, 4 ਵਜੇ ਤੱਕ ਚੱਲਦਾ ਹੈ ਚੁਪਹਿਰਾ ਸਾਹਿਬ, ਜਿਹੜਾ 4 ਵਜੇ ਭੋਗ ਪੈਂਦਾ ਹੈ। ਹਾਂਜੀ, ਤੁਸੀਂ ਕਿਵੇਂ ਆ ਸਾਰੇ ਜਣੇ ਦੱਸਿਓ ਕਮੈਂਟ ਕਰਕੇ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਵਧੀਆ ਲੱਗੀ? ਤੇ ਹਾਂਜੀ, ਬਾਹਰ ਦੇਖੋ ਹਨੇਰੀ ਆ ਗਈ, ਠੰਡੀ ਹਵਾ ਚੱਲ ਰਹੀ ਜਮਾਂ ਹੀ। ਤੁਹਾਨੂੰ ਦਿਖਾ ਦਿੰਦੀ ਹਾਂ ਬਾਹਰ ਦਾ ਮੌਸਮ ਸੁਹਾਣਾ ਅੱਜ ਦਾ। ਦੇਖੋ ਬਾਰਿਸ਼ ਦਾ ਮੌਸਮ ਹੋਇਆ ਵਾ ਪੂਰੀ ਤਰ੍ਹਾਂ। ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੈ ਤੇਰਾ ਦਾਤਿਆ, ਮੈਂ ਤਾਂ ਸ਼ੁਕਰ ਗੁਜ਼ਾਰਦੀ ਹਾਂ ਉਸ ਮਹਾਰਾਜ ਦਾ ਹਰ ਵੇਲੇ। ਬਾਲ ਉੱਡ ਰਹੇ हैं, ਬਟ ਮੈਂ ਚੁੰਨੀ ਚੇਂਜ ਕਰ ਲਈ ਅੱਜ। ਅੱਜ ਮੈਂ ਚੁੰਨੀ ਚੇਂਜ ਕਰ ਲਈ, ਅੱਜ ਨਹੀਂ ਸਮੈਲ ਆਊਗੀ। ਬਾਹਰ ਬੱਦਲ, ਚੁੰਨੀ ਲੈ ਕੇ ਨਾ ਸਿਰ ਤੇ ਸ਼ਾਈਨਿੰਗ ਆਉਂਦੀ ਹੈ ਹਨਾ, ਸੋਹਣਾ ਲੱਗਦਾ ਆਪਣੇ ਆਪ ਨੂੰ ਦੇਖ ਕੇ ਚਿਹਰਾ। ਬਿਨਾਂ ਚੁੰਨੀ ਤੋਂ ਤਾਂ ਐਂ ਲੱਗਦਾ ਹਾਂ। ਦੇਖੋ ਬੱਦਲ ਆਇਆ ਹੋਇਆ ਬਾਹਰ, ਠੰਡੀ ਠੰਡੀ ਹਵਾ ਚੱਲਦੀ ਹੈ। ਚਾਹ ਪੀ ਲਵਾਂ ਮੈਂ।